ਅੱਤਵਾਦੀਆਂ ਨੇ ਬੇਕਸੂਰਾਂ ਨੂੰ, ਨਿਹੱਥਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਇਸ ਵਕਤ ਟੀਮ ਪਹਿਲਗਾਮ ਦੇ ਉਸ ਪਾਰਕ ਦੇ ਵਿੱਚ ਹੈ ਜਿੱਥੇ ਅੱਤਵਾਦੀ ਹਮਲਾ ਹੋਇਆ ਸੀ ਔਰ ਤਕਰੀਬਨ ਛੱਬੀ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਇਹ ਬੈਸਰਨ ਪਾਰਕ ਦੀਆਂ ਨੇ ਜਿੱਥੇ ਅੱਤਵਾਦੀ ਹਮਲਾ ਹੋਇਆ। ਦਹਿਸ਼ਤਗਰਦਾਂ ਨੇ ਬੇਕਸੂਰਾਂ ਨਿਹੱਥਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਦੀ ਟੀਮ ਗਰਾਊਂਡ ਜ਼ੀਰੋ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹੈ। ਔਰ ਬੀਤੇ ਦਿਨ ਦੀ ਗੱਲ ਕਰ ਲਈਏ ਤਾਂ ਐਫਐਸਐਲ ਦੀ ਟੀਮ, ਐਨਆਈਏ ਦੀ ਟੀਮ, ਸੀਆਰਪੀਐਫ ਦੇ ਜਵਾਨ, ਭਾਰਤੀ ਫੌਜ ਇੱਥੇ ਜਾਂਚ ਕਰ ਰਹੀ ਸੀ ਵੱਖ-ਵੱਖ ਪਹਿਲੂਆਂ ਤੋਂ ਔਰ ਪਤਾ ਕੀਤਾ ਜਾ ਰਿਹਾ ਸੀ ਆਖਰਕਾਰ ਇਹ ਅੱਤਵਾਦੀ ਕਿੱਥੋਂ ਆਏ ਨੇ ਔਰ ਅਚਾਨਕ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਹਮਲਾ ਕੀਤਾ ਹੈ। ਤਾਂ ਇਹ ਉਹ ਪਾਰਕ ਹੈ ਜਿੱਥੇ ਰੋਜ਼ਾਨਾ ਅੱਤਵਾਦੀ ਹਮਲੇ ਤੋਂ ਪਹਿਲਾਂ ਦਸ ਤੋਂ ਬਾਰਾਂ ਹਜ਼ਾਰ ਤਕਰੀਬਨ ਜਿਹੜੇ ਸੈਲਾਨੀ ਨੇ ਇਸ ਥਾਂ ਤੇ ਘੁੰਮਣ ਆਉਂਦੇ ਸੀ ਔਰ ਅੱਤਵਾਦੀ ਹਮਲੇ ਤੋਂ ਬਾਅਦ ਦੇਖੋ ਇੱਥੇ ਸਾਰਾ ਇਹ ਪਾਰਕ ਜਿਹੜਾ ਉਹ ਸੁੰਨਾ ਪਿਆ ਹੈ। ਔਰ ਕੈਮਰਾਮੈਨ ਮੈਂ ਕਹਾਂਗਾ ਕਿ ਇਹ ਤਸਵੀਰ ਦਿਖਾਈ ਜਾਵੇ ਕਿ ਜਦੋਂ ਇਹ ਅੱਤਵਾਦੀ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਕਿਵੇਂ ਅਫਰਾ ਤਫਰੀ ਮਚ ਗਈ, ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ। ਤਾਂ ਉਸੇ ਤਰ੍ਹਾਂ ਹੀ ਇਹ ਜਿਹੜੇ ਟੇਬਲ, ਜੋ ਛੋਟੇ ਛੋਟੇ ਹੋਟਲ ਨੇ, ਢਾਬੇ ਨੇ, ਜੋ ਦੁਕਾਨਾਂ ਨੇ, ਉਸੇ ਤਰੀਕੇ ਦੇ ਨਾਲ ਉਸੇ ਤਰ੍ਹਾਂ ਹੀ ਇੱਥੇ ਜਿਹੜੀਆਂ ਨੇ ਉਹਨਾਂ ਦਾ ਜਿਹੜਾ ਸਮਾਨ ਹੈ ਉਹ ਖਿਲਰਿਆ ਪਿਆ ਹੈ। ਤਾਂ ਦੇਖ ਸਕਦੇ ਹੋ ਕੁਰਸੀਆਂ, ਟੇਬਲ, ਕੁਝ ਕੁਰਸੀਆਂ ਟੇਬਲ ਟੁੱਟੇ ਵੀ ਨਜ਼ਰ ਆ ਰਹੇ ਨੇ ਔਰ ਇੱਧਰ ਉੱਧਰ ਸਮਾਨ ਜਿਹੜਾ ਆ ਉਹ ਡਿੱਗਿਆ ਪਿਆ ਹੈ। ਔਰ ਜਿੱਥੇ ਇੱਕ ਪਾਸੇ ਲੋਕਾਂ ਦਾ ਵੱਡਾ ਨੁਕਸਾਨ ਹੋਇਆ, ਇੱਥੋਂ ਦੇ ਸਥਾਨਕ ਲੋਕ ਜਿਹੜੇ ਨੇ ਉਹ ਵੀ ਭੁੱਬਾਂ ਮਾਰ ਕੇ ਰੋਣ ਲੱਗ ਪਏ। ਉਸ ਸਮੇਂ ਹਮਲਾ ਕੀਤਾ ਜਦੋਂ ਲੋਕ ਵੱਖ-ਵੱਖ ਸੂਬਿਆਂ ਤੋਂ ਇੱਥੇ ਘੁੰਮਣ ਦੇ ਲਈ ਪਹੁੰਚੇ ਹੋਏ ਸੀ, ਤਾਂ ਆਪਣੇ ਪਰਿਵਾਰਾਂ ਸਣੇ ਇੱਥੇ ਘੁੰਮਣ ਦੇ ਲਈ ਇੱਥੇ ਪਹੁੰਚੇ ਹੋਏ ਸੀ। ਔਰ ਜਦੋਂ ਇਹ ਅੱਤਵਾਦੀ ਹਮਲਾ ਹੋਇਆ ਤਾਂ ਉਸ ਤੋਂ ਬਾਅਦ ਸਭ ਨੇ, ਪੂਰੇ ਦੇਸ਼ ਨੇ, ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਲੋਕ ਨੇ, ਉਹਨਾਂ ਨੇ ਵੀ ਉਹ ਵੀਡੀਓਜ਼ ਦੇਖੀਆਂ ਜਿਨ੍ਹਾਂ ਦੇ ਨਾਲ ਹਰ ਕਿਸੇ ਦਾ ਦਿਲ ਦਹਿਲ ਉੱਠਿਆ, ਲੋਕਾਂ ਦੀ ਅੱਖਾਂ ਦੇ ਵਿੱਚ ਹੰਝੂ ਭਰ ਆਏ। ਅੱਜ ਵੀ ਲੋਕ ਇਨਸਾਫ ਦੀ ਮੰਗ ਕਰ ਰਹੇ ਨੇ। ਲੋਕ ਚਾਹੁੰਦੇ ਨੇ ਕਿ ਐਕਸ਼ਨ ਹੋਣਾ ਚਾਹੀਦਾ ਹੈ, ਇਸ ਅੱਤਵਾਦੀ ਹਮਲੇ ਤੋਂ ਬਾਅਦ ਵੱਡਾ ਐਕਸ਼ਨ ਹੋਣਾ ਚਾਹੀਦਾ ਹੈ ਔਰ ਜੇਕਰ ਐਕਸ਼ਨ ਹੁੰਦਾ ਹੈ ਤਾਂ ਤਾਂ ਹੀ ਜਿਹੜੇ ਭਾਰਤ ਦੇ ਲੋਕ ਨੇ, ਜੋ ਭਾਵੇਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਬੈਠੇ ਨੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਮਨ ਨੂੰ ਤਸੱਲੀ ਮਿਲੇਗੀ। ਹਾਲਾਂਕਿ ਅਸੀਂ ਕੁਝ ਦਿਨ ਹੋ ਗਏ ਨੇ ਇੱਥੇ ਗਰਾਊਂਡ ਜ਼ੀਰੋ ਤੇ ਪਹੁੰਚੇ ਹੋਇਆਂ ਨੂੰ, ਪਰ ਇੱਥੇ ਕਿਸੇ ਨੂੰ ਇਜਾਜ਼ਤ ਨਹੀਂ ਸੀ ਆਉਣ ਦੀ। ਇਸ ਬੈਸਰਨ ਜਿਹੜਾ ਪਾਰਕ ਹੈ, ਇੱਥੇ ਕਿਸੇ ਨੂੰ ਇਜਾਜ਼ਤ ਨਹੀਂ ਸੀ ਆਉਣ ਦੀ। ਔਰ ਅਸੀਂ ਜਿਸ ਤਰੀਕੇ ਦੇ ਨਾਲ ਜਿਹੜੇ ਹਾਲਾਤਾਂ ਤੋਂ ਇੱਥੇ ਤੱਕ ਪਹੁੰਚੇ ਹਾਂ ਤਾਂ ਬਹੁਤ ਸਾਰੀਆਂ ਦਿੱਕਤਾਂ ਦਾ ਸਾਨੂੰ ਵੀ ਸਾਹਮਣਾ ਕਰਕੇ ਇੱਥੇ ਜਿਹੜਾ ਹੈ ਉਹ ਪਹੁੰਚਣਾ ਪਿਆ। ਔਰ ਦੇਖ ਸਕਦੇ ਹੋ ਜਿੱਥੇ ਇੱਥੇ ਚਹਿਲ ਪਹਿਲ ਰਹਿੰਦੀ ਸੀ ਇਹ ਬਾਈ ਤਰੀਕ ਤੋਂ ਪਹਿਲਾਂ, ਬਾਈ ਤਰੀਕ ਨੂੰ ਕਿਉਂਕਿ ਅੱਤਵਾਦੀ ਹਮਲਾ ਹੋਇਆ ਉਸ ਤੋਂ ਪਹਿਲਾਂ ਇੱਥੇ ਚਹਿਲ ਪਹਿਲ ਰਹਿੰਦੀ ਸੀ। ਦੇਖ ਸਕਦੇ ਹੋ ਇੱਥੇ ਆਲੇ ਦੁਆਲੇ ਜਿਹੜਾ ਸਮਾਨ ਹੈ ਉਹ ਵੀ ਖਿਲਰਿਆ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ, ਜਿਹੜੇ ਕੁਰਸੀਆਂ ਟੇਬਲ ਨੇ ਉਹ ਵੀ ਟੁੱਟੇ ਨਜ਼ਰ ਆ ਰਹੇ ਹੋਣਗੇ ਔਰ ਕੁਝ ਲੋਕਾਂ ਦਾ ਜਿਹੜਾ ਸਮਾਨ ਹੈ ਉਹ ਵੀ ਇੱਥੇ ਖਿਲਰਿਆ ਪਿਆ ਹੋਇਆ ਹੈ। ਪਰ ਬੀਤੇ ਦਿਨ ਦੀ ਗੱਲ ਕਰ ਲਈਏ ਤਾਂ ਐਨਆਈਏ ਦੀ ਟੀਮ ਨੇ ਹਾਲਾਂਕਿ ਜੰਮੂ ਕਸ਼ਮੀਰ ਸਣੇ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੀ ਉਹ ਛਾਪੇਮਾਰੀ ਵੀ ਕੀਤੀ, ਰੇਡ ਵੀ ਕੀਤੀ, ਪਰ ਉੱਥੇ ਹੀ ਇਹ ਜੰਮੂ ਕਸ਼ਮੀਰ ਦੇ ਪਹਿਲਗਾਮ ਦੀ ਤਸਵੀਰ ਹੈ। ਹੁਣ ਪਹਿਲਗਾਮ ਬਦਲ ਚੁੱਕਿਆ ਹੈ, ਕਿਉਂਕਿ ਅੱਤਵਾਦੀਆਂ ਨੇ ਜਦੋਂ ਹਮਲਾ ਕੀਤਾ ਤਾਂ ਇੱਥੇ ਅਫਰਾ ਤਫਰੀ ਮਚ ਗਈ, ਲੋਕਾਂ ਦੇ ਵਿੱਚ ਭਾਜੜਾਂ ਪੈ ਗਈਆਂ। ਅਸੀਂ ਜਦੋਂ ਇਸ ਥਾਂ ਤੇ ਪਹੁੰਚੇ, ਯਾਨੀ ਕਿ ਪਹਿਲਗਾਮ ਪਹੁੰਚੇ, ਕਿਉਂਕਿ ਬੈਸਰਾਨ ਜੋ ਇਹ ਪਾਰਕ ਹੈ, ਇੱਥੋਂ ਤਕਰੀਬਨ ਸੀਆਰਪੀਐਫ ਦਾ ਜਿਹੜਾ ਕੈਂਪ ਹੈ ਉਹ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਬਹੁਤ ਸਾਰੇ ਸਵਾਲ ਤਾਂ ਖੜੇ ਹੋ ਰਹੇ ਨੇ, ਬਹੁਤ ਸਾਰੀਆਂ ਖਬਰਾਂ ਤਾਂ ਚੱਲ ਰਹੀਆਂ ਨੇ ਕਿ ਪਾਕਿਸਤਾਨ ਜੰਗ ਦੀ ਤਿਆਰੀ ਕਰ ਰਿਹਾ ਹੈ, ਪਾਕਿਸਤਾਨ ਦੇ ਜਿਹੜੇ ਉਹ ਕੁਝ ਉੱਚੇ ਪੱਧਰ ਦੇ ਜਿਹੜੇ ਬਾਸ਼ਿੰਦੇ ਨੇ ਉਹ ਵਿਦੇਸ਼ਾਂ ਵੱਲ ਰੁਖ ਕਰ ਰਹੇ ਨੇ ਆਪਣੇ ਪਰਿਵਾਰ ਦੀ ਸੇਫਟੀ ਦੇ ਲਈ। ਪਰ ਇਸ ਜਾਣਕਾਰੀ ਬਾਰੇ ਕਿਉਂ ਨਹੀਂ ਪਤਾ ਸੀ ਕਿ ਇਹ ਅੱਤਵਾਦੀ ਆਏ ਕਿੱਥੋਂ, ਕਿਵੇਂ ਇਹਨਾਂ ਨੇ ਅਚਾਨਕ ਆ ਕੇ ਬੇਕਸੂਰਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ? ਔਰ ਇੱਥੋਂ ਤੱਕ ਗੱਲਾਂ ਸਾਹਮਣੇ ਆਈਆਂ, ਜਿਹੜੇ ਪੀੜਿਤ ਪਰਿਵਾਰ ਨੇ, ਜਿਨ੍ਹਾਂ ਨੇ ਆਪਣੇ ਪਰਿਵਾਰਾਂ ਨੂੰ ਖੋਇਆ ਆਪਣੀਆਂ ਅੱਖਾਂ ਦੇ ਸਾਹਮਣੇ, ਉਹਨਾਂ ਪੀੜਿਤ ਪਰਿਵਾਰਾਂ ਦਾ ਮੀਡੀਆ ਦੇ ਸਾਹਮਣੇ ਗੱਲਬਾਤ ਦੇ ਦੌਰਾਨ ਇਹ ਕਹਿਣਾ ਸੀ ਕਿ ਜਿਹੜੇ ਅੱਤਵਾਦੀ ਇਹਨਾਂ ਪਹਾੜੀਆਂ ਚੋਂ ਅਚਾਨਕ ਆਪਣੇ ਹਥਿਆਰ ਲੈ ਕੇ ਗੋਲੀਆਂ ਜਿਨ੍ਹਾਂ ਨੇ ਬੇਕਸੂਰਾਂ ਤੇ ਚਲਾਈਆਂ, ਤਾਂ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਮਰੇ ਨੇ, ਉਹਨਾਂ ਦੇ ਸਾਥੀਆਂ ਨੇ, ਉਹਨਾਂ ਪੀੜਿਤ ਪਰਿਵਾਰਾਂ ਨੇ ਕਿਹਾ ਹੈ ਕਿ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਆ ਕੇ ਪਹਿਲਾਂ ਧਰਮ ਵੀ ਪੁੱਛਿਆ, ਸਾਡਾ ਨਾਮ ਵੀ ਪੁੱਛਿਆ ਔਰ ਕਲਮਾ ਪੜਨ ਦਾ ਵੀ ਜ਼ਿਕਰ ਹੋਇਆ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਅਸੀਂ ਹਿੰਦੂ ਹਾਂ, ਤਾਂ ਉਸ ਤੋਂ ਬਾਅਦ ਉਹਨਾਂ ਅੱਤਵਾਦੀਆਂ ਨੇ ਬੇਕਸੂਰਾਂ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਹਾਲਾਂਕਿ ਇੱਥੋਂ ਦਾ ਇੱਕ ਨੌਜਵਾਨ ਵੀ ਜਿਹੜਾ ਹੈ ਉਹ ਅੱਤਵਾਦੀਆਂ ਦੇ ਸਾਹਮਣੇ ਆ ਜਾਂਦਾ ਹੈ। ਕਿਹਾ ਜਾ ਰਿਹਾ ਹੈ ਕਿ ਉਸਨੇ ਅੱਤਵਾਦੀ ਦੀ ਬੰਦੂਕ ਫੜ ਲਈ ਜਿਹੜੇ ਹਥਿਆਰ ਦੇ ਨਾਲ ਉਹ ਬੇਕਸੂਰਾਂ ਨੂੰ ਮਾਰ ਰਿਹਾ ਸੀ, ਔਰ ਨੌਜਵਾਨ ਦਾ ਅੱਤਵਾਦੀਆਂ ਦੇ ਅੱਗੇ ਖੜ ਕੇ ਇਹ ਕਹਿਣਾ ਸੀ ਕਿ ਇਹ ਸਾਡੇ ਮਹਿਮਾਨ ਨੇ, ਤੁਸੀਂ ਇਹਨਾਂ ਦੇ ਉੱਤੇ ਗੋਲੀ ਨਾ ਚਲਾਓ। ਔਰ ਜਿਹੜਾ ਦੂਜਾ ਅੱਤਵਾਦੀ ਹੈ ਉਸਨੇ ਸੈਯਦ ਨਾਂ ਦੇ ਨੌਜਵਾਨ ਨੂੰ ਗੋਲੀ ਮਾਰ ਦਿੱਤੀ, ਉਸ ਦੀ ਵੀ ਮੌਕੇ ਤੇ ਮੌਤ ਹੋ ਗਈ। ਹਾਲਾਂਕਿ ਇੱਥੇ ਉਹ ਕੰਮ ਕਰਦਾ ਸੀ, ਇੱਥੇ ਉਸ ਦੀ ਰੋਜ਼ੀ ਰੋਟੀ ਚੱਲਦੀ ਸੀ, ਪਰ ਜਿਸ ਤਰੀਕੇ ਦੇ ਨਾਲ ਇਹ ਕਤਲੋ ਗਾਰਤ ਹੋਈ ਹੈ, ਇਸ ਦੇ ਨਾਲ ਜਿਹੜੀ ਆਵਾਮ ਹੈ ਉਹ ਵੀ ਬਹੁਤ ਦੁਖੀ ਹੈ। ਇੱਥੋਂ ਦੀ ਆਵਾਮ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਸਰਕਾਰ ਤੱਕ ਪਹੁੰਚਣੀ ਚਾਹੀਦੀ ਹੈ ਔਰ ਜਿਹੜੇ ਬੇਕਸੂਰ ਮਾਰੇ ਗਏ ਨੇ ਔਰ ਜਿਨ੍ਹਾਂ ਨੇ ਮਾਰਿਆ, ਜਿਸ ਨੇ ਵੀ ਇਹ ਹੱਤਿਆਕਾਂਡ ਨੂੰ ਅੰਜਾਮ ਦਿੱਤਾ ਹੈ, ਉਹਨਾਂ ਨੂੰ ਫਾਂਸੀ ਦਿੱਤੀ ਜਾਵੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਤਾਂ ਇੱਕ ਵਾਰ ਮੁੜ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਦਿੰਨੇ ਆ, ਪੂਰੇ ਬੈਸਰਾਮ ਵੈਲੀ ਦੀਆਂ ਤਸਵੀਰਾਂ ਨੇ। ਉਹਨਾਂ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜੋ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਖੁਸ਼ੀਆਂ ਮਨਾ ਰਹੇ ਸੀ। ਸ਼ਾਇਦ ਉਹਨਾਂ ਪਰਿਵਾਰਾਂ ਨੂੰ ਨਹੀਂ ਇਸ ਗੱਲ ਦਾ ਅੰਦਾਜ਼ਾ ਹੋਵੇਗਾ ਕਿ ਅਚਾਨਕ ਉਹਨਾਂ ਦੇ ਉੱਤੇ ਇਸ ਤਰ੍ਹਾਂ ਹਮਲਾ ਹੋਵੇਗਾ ਔਰ ਸਾਡੇ ਪਰਿਵਾਰਕ ਮੈਂਬਰਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ, ਉਹ ਵੀ ਸਾਡੀਆਂ ਅੱਖਾਂ ਸਾਹਮਣੇ। ਨੇਵੀ ਦੇ ਲੈਫਟੀਨੈਂਟ ਵਿਨੇ ਦੀ ਮੌਤ ਦੀ ਇੱਕ ਤਸਵੀਰ ਵਾਇਰਲ ਹੋਈ। ਉਹਨਾਂ ਦੀ ਡੈੱਡ ਬੋਡੀ ਦੇ ਨੇੜੇ ਉਹਨਾਂ ਦੀ ਪਤਨੀ ਬੈਠੇ ਨਜ਼ਰ ਆ ਰਹੇ, ਤਾਂ ਇਸੇ ਥਾਂ ਤੇ ਉਹਨਾਂ ਦੀ ਪਤਨੀ ਆਪਣੇ ਪਤੀ ਦੀ ਡੈੱਡ ਬੋਡੀ ਦੇ ਨੇੜੇ ਬੈਠ ਕੇ ਇਹੋ ਸਥਾਨਕ ਲੋਕਾਂ ਨੂੰ ਕਹਿ ਰਹੇ ਸੀ ਕਿ ਜੇਕਰ ਤੁਸੀਂ ਮੇਰੇ ਪਤੀ ਨੂੰ ਲੈ ਕੇ ਜਾ ਰਹੇ ਹੋ ਤੇ ਮੈਂ ਵੀ ਆਪਣੇ ਪਤੀ ਦੇ ਨਾਲ ਜਾਵਾਂਗੀ। ਤਾਂ ਇਹ ਉਹਨਾਂ ਦੇ ਬੋਲ ਸੀ। ਪਰ ਜਦੋਂ ਅੱਤਵਾਦੀ ਹਮਲਾ ਹੋਇਆ, ਉਹਨਾਂ ਦੀ ਇੱਕ ਹੋਰ ਵੀਡੀਓ ਵਾਇਰਲ ਹੋਈ। ਇਸੇ ਥਾਂ ਤੋਂ ਜਦੋਂ ਕਹਿ ਰਹੇ ਸੀ ਕਿ ਅਸੀਂ ਬੇਲਪੂੜੀ ਖਾ ਰਹੇ ਸੀ ਤਾਂ ਅਚਾਨਕ ਉਹਨਾਂ ਨੇ ਅੱਗੇ ਨਾਮ ਪੁੱਛਿਆ ਤਾਂ ਗੋਲੀ ਚਲਾ ਦਿੱਤੀ ਔਰ ਮੇਰੇ ਪਤੀ ਨੂੰ ਗੋਲੀ ਲੱਗੀ ਹੈ। ਤਾਂ ਮਦਦ ਦੀ ਗੁਹਾਰ ਲਗਾਉਂਦੇ ਹੋਏ ਜਿਹੜੇ ਪਰਿਵਾਰਕ ਪੀੜਿਤ ਪਰਿਵਾਰ ਨੇ ਉਹ ਨਜ਼ਰ ਆਏ।